ਬਾਬਾ ਗੁਰਦਿੱਤਾ ਜੀ, ਬਾਬਾ ਅਣੀ ਰਾਏ, ਬਾਬਾ ਅਟਲ ਰਾਏ, ਬਾਬਾ ਸੂਰਜਮਲ ਜੀ, ਬਾਬਾ ਤਿਆਗਮਲ ਜੀ, ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ। ਇੱਕ ਧੀ ਸੀ ਬੀਬੀ ਵੀਰੋ, ਜੇ ਪੰਜ ਸਪੁੱਤਰ ਸਨ, ਇੱਕ ਪੈਂਦੇ ਖਾਨ ਪਠਾਨ ਨੂੰ, ਜਿਹੜਾ ਛੋਟਾ ਜਿਹਾ ਸਤਿਗੁਰੂ ਪਾਤਸ਼ਾਹ ਦੇ ਦਰਬਾਰ ਵਿੱਚ ਆਇਆ, ਉਹਨੂੰ ਮੇਰੇ ਸਤਿਗੁਰੂ ਪਾਤਸ਼ਾਹ ਨੇ ਆਪਣਾ ਛੇਵਾਂ ਪੁੱਤ ਬਣਾ ਕੇ ਪਾਲਿਆ। ਛੇਵਾਂ ਪੁੱਤ। ਜਿਸ ਤਰ੍ਹਾਂ ਆਪਣੇ ਪੰਜ ਸਪੁੱਤਰਾਂ ਨੂੰ ਲਾਡ ਪਿਆਰ ਖੁਰਾਕਾਂ ਖਵਾਈਆਂ, ਉਸੇ ਤਰ੍ਹਾਂ ਪੈਂਦੇ ਖਾਨ ਨੂੰ ਖਵਾਈਆਂ। ਵੱਡੇ ਅਮੀਰ ਪਿੰਡ ਵਿਆਹਿਆ, ਘਰ ਪਾ ਕੇ ਦਿੱਤਾ ਛੇਵੇਂ ਪਾਤਸ਼ਾਹ ਨੇ। ਕਹਿੰਦਾ ਪੈਂਦੇ ਖਾਨ ਫੌਜਾਂ ਦਾ ਜਰਨੈਲ ਹੋ ਗਿਆ। ਜਦੋਂ ਪਹਿਲੇ ਦੋ ਜੰਗ ਲੜੇ, ਉਹਨਾਂ ਜੰਗਾਂ ਵਿੱਚ ਪੈਂਦੇ ਖਾਨ ਨੇ ਬੜੇ ਜ਼ੋਰ ਵਿਖਾਏ ਤੇ ਪੈਂਦੇ ਖਾਨ ਨੂੰ ਹੰਕਾਰ ਪੈਦਾ ਹੋ ਗਿਆ। ਜਦੋਂ ਹੰਕਾਰ ਪੈਦਾ ਹੋਇਆ, ਇੱਕ ਦਿਨ ਗੁਰੂ ਕੇ ਸਿੱਖਾਂ ਲਵੇ ਕਹਿੰਦਾ ਕਿ ਜੇ ਸਤਿਗੁਰੂ ਪਾਤਸ਼ਾਹ ਦੇ ਦਰਬਾਰ ਵਿੱਚ ਮੈਂ ਨਾ ਹੋਵਾਂ ਤੇ ਸਤਿਗੁਰੂ ਪਾਤਸ਼ਾਹ ਜੰਗ ਨਹੀਂ ਜਿੱਤ ਸਕਦੇ। ਆ ਜਿਹੜੇ ਦੋ ਜੰਗ ਲੜੇ ਐ, ਇਹ ਮੇਰੇ ਕਰਕੇ ਜਿੱਤੇ ਗਏ ਐ, ਮੈਂ ਜਿੱਤਿਆ, ਕਿਉਂਕਿ ਪਠਾਣਾ ਦੇ ਮੁੰਡਿਆਂ ਦਾ ਕੰਮ ਹੈ ਜੰਗ ਲੜਨਾ। ਆ ਅਣਸਿੱਖਾਂ ਨੂੰ ਸਿੱਖਾਂ ਨੂੰ ਕੀ ਪਤਾ ਜੰਗ ਲੜਨ ਦਾ। ਕਹਿੰਦੇ ਤੁਰਦੀ ਤੁਰਦੀ ਗੱਲ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਕੋਲ ਚਲੀ ਗਈ। ਜਦੋਂ ਗੁਰੂ ਸਰ ਮਹਾਰਾਜ ਮਾਲਵੇ ਦੀ ਧਰਤੀ ਅੰਦਰ ਸਤਿਗੁਰੂ ਪਾਤਸ਼ਾਹ ਨੇ ਤੀਸਰਾ ਯੁੱਧ ਲੜਿਆ ਲਲਾ ਵੇਗ ਨਾਲ, ਉਦੋਂ ਸਤਿਗੁਰੂ ਪਾਤਸ਼ਾਹ ਪੈਂਦੇ ਖਾਨ ਨੂੰ ਲੈ ਕੇ ਨਹੀਂ ਗਏ ਉਹ ਜੰਗ ਵਿੱਚ। ਕਹਿੰਦਾ ਪੈਂਦੇ ਖਾਨ ਤੋਂ ਬਿਨਾਂ ਜੰਗ ਜਿੱਤਿਆ ਗਿਆ, ਉਹ ਜੰਗ ਜਿੱਤ ਗਏ। ਮੀਰੀ ਪੀਰੀ ਦੇ ਮਾਲਕ ਛੇਵੇਂ ਸਤਿਗੁਰੂ ਪਾਤਸ਼ਾਹ ਕਰਤਾਰਪੁਰ ਦੀ ਧਰਤੀ ਅੰਦਰ ਆਏ। ਮਿਹਰਾਂ ਦਾ ਸਾਈਂ ਮੀਰੀ ਪੀਰੀ ਦੇ ਦਾਤੇ ਨੇ ਆਪਣਾ ਦਰਬਾਰ ਸਜਾਇਆ। ਸਜੇ ਦਰਬਾਰ ਅੰਦਰ ਆਪਣੇ ਜਵਾਨਾਂ ਨੂੰ, ਆਪਣੇ ਯੋਧੇ ਜਰਨੈਲਾਂ ਨੂੰ ਮਾਨ ਸਨਮਾਨ ਦਿੱਤਾ। ਕਹਿੰਦੇ ਪੈਂਦੇ ਖਾਨ ਵੀ ਆਇਆ, ਹੁਣ ਸ਼ਰਮ ਦਾ ਮਾਰਿਆ ਪਿੱਛੇ ਖੜਾ ਹੈ। ਕਹਿੰਦਾ ਅਸੀਂ ਕਾਹਦੇ ਜਰਨੈਲ ਆ, ਜਰਨੈਲਾਂ ਤੋਂ ਬਿਨਾਂ ਜੰਗ ਜਿੱਤੀ ਗਈ ਹੈ। ਕਹਿੰਦੇ ਛੇਵੇਂ ਪਾਤਸ਼ਾਹ ਨੇ ਇਸ਼ਾਰੇ ਨਾਲ ਬੁਲਾ ਲਿਆ। ਇੱਕ ਪੁਸ਼ਾਕ, ਇੱਕ ਤਲਵਾਰ, ਇੱਕ ਘੋੜਾ, ਤਿੰਨ ਚੀਜ਼ਾਂ ਪੈਂਦੇ ਖਾਨ ਨੂੰ ਦਿੱਤੀਆਂ। ਸਤਿਗੁਰੂ ਪਾਤਸ਼ਾਹ ਕਹਿੰਦੇ ਬੇਟਾ ਉਹ ਪੈਂਦੇ ਖਾਨ, ਜਰਨੈਲ ਫੌਜਾਂ ਦੀ ਸ਼ਾਨ ਹੋਇਆ ਕਰਦੇ ਐ, ਜਦੋਂ ਸਾਡੇ ਦਰਬਾਰ ਵਿੱਚ ਆਵੇਂ ਇਹ ਘੋੜੇ ਤੇ ਚੜ੍ਹ ਕੇ, ਆ ਪੁਸ਼ਾਕ ਪਹਿਨ ਕੇ, ਆ ਤਲਵਾਰ ਪਹਿਨ ਕੇ ਆਇਆ ਕਰ।
ਹੰਕਾਰ ਨਹੀਂ ਕਰਨਾ। ਪੈਂਦੇ ਖਾਨ ਤਿੰਨੇ ਚੀਜ਼ਾਂ ਲੈ ਕੇ ਘਰ ਚਲਿਆ ਗਿਆ। ਹੁਣ ਪੈਂਦੇ ਖਾਨ ਦਾ ਜਵਾਈ ਆਇਆ ਹੋਇਆ ਉਸਮਾਨ ਖਾਨ, ਉਹਨੇ ਘੋੜਾ ਪੋਸ਼ਾਕ ਤਲਵਾਰ ਵੇਖੀ, ਉਹਦੀ ਨੀਤ ਫਿੱਟ ਗਈ। ਕਹਿਣ ਲੱਗਿਆ, ਮੀਆਂ ਜੀ ਇਹ ਮੈਨੂੰ ਦਿਓ। ਪੈਂਦੇ ਖਾਨ ਨੇ ਆਖਿਆ, ਨਹੀਂ, ਇਹ ਤੈਨੂੰ ਨਹੀਂ ਦੇ ਸਕਦੇ, ਗੁਰੂ ਦੀ ਬਖਸ਼ਿਸ਼ ਮੈਨੂੰ ਹੈ। ਉਹਨੇ ਆਪਣੇ ਘਰ ਵਾਲੀ, ਪੈਂਦੇ ਖਾਨ ਦੇ ਘਰ ਵਾਲੀ ਦੇ ਕੋਲੇ, ਆਪਣੀ ਸੱਸ ਕੋਲੇ ਤਾਨਾ ਮਾਰਿਆ ਕਿ ਜੇ ਚੀਜ਼ਾਂ ਮੈਨੂੰ ਨਾ ਦਿੱਤੀਆਂ ਮੈਂ ਆਤਮ ਹੱਤਿਆ ਕਰ ਲੂੰ, ਤੁਹਾਡੀ ਧੀ ਵਾਰ ਕੇ ਬਹਿ ਜੂ। ਕਹਿੰਦੇ ਜਦੋਂ ਪੈਂਦੇ ਖਾਨ ਘਰ ਨਹੀਂ ਸੀ, ਉਹ ਗੁਰੂ ਦੀ ਬਖਸ਼ਿਸ਼ ਪੋਸ਼ਾਕ ਤਲਵਾਰ ਘੋੜਾ ਪੈਂਦੇ ਖਾਨ ਦੇ ਘਰ ਵਾਲੀ ਨੇ ਆਪਣੇ ਜਵਾਈ ਨੂੰ ਦੇ ਦਿੱਤਾ। ਜਵਾਈ ਉਸਮਾਨ ਖਾਨ ਲੈ ਕੇ ਜੰਗਲਾਂ ਵੱਲ ਚਲਿਆ ਗਿਆ ਘੋੜੇ ਤੇ ਚੜ੍ਹ ਕੇ ਸ਼ਿਕਾਰ ਖੇਡਣ ਵਾਸਤੇ। ਉਧਰ ਸਤਿਗੁਰੂ ਪਾਤਸ਼ਾਹ ਦਾ ਵੱਡਾ ਸੁਪੁੱਤਰ ਬਾਬਾ ਗੁਰਦਿੱਤਾ ਜੀ ਸ਼ਿਕਾਰ ਖੇਡ ਰਹੇ ਹੈ। ਬਾਬਾ ਗੁਰਦਿੱਤਾ ਜੀ ਨੇ ਬਾਜ ਛੱਡਿਆ, ਬਾਬਾ ਗੁਰਦਿੱਤਾ ਜੀ ਦਾ ਬਾਜ ਪੈਂਦੇ ਖਾਨ ਦੇ ਜਵਾਈ ਦੇ ਬਾਜ ਕੋਲ ਉਤਰ ਆਇਆ ਤੇ ਉਹਨੇ ਬਾਜ ਫੜ ਲਿਆ ਤੇ ਘਰ ਲੈ ਆਇਆ। ਮਗਰ ਸਿੱਖ ਭਾਲਦੇ ਭਾਲਦੇ ਆਏ ਤੇ ਆਖਿਆ ਬਾਜ ਹੈ ਬਾਬਾ ਗੁਰਦਿੱਤਾ ਜੀ ਦਾ, ਤੇ ਝੂਠ ਬੋਲ ਗਿਆ, ਕਹਿੰਦਾ ਸਾਡੇ ਕੋਲੇ ਬਾਜ ਨਹੀਂ, ਅਸੀਂ ਬਾਜ ਨਹੀਂ ਵੇਖਿਆ। ਪੈਂਦੇ ਖਾਨ ਨੂੰ ਪੁੱਛਿਆ, ਪੈਂਦੇ ਖਾਨ ਜਵਾਬ ਦੇ ਗਿਆ। ਆਖਰਕਾਰ ਛੇਵੇਂ ਪਾਤਸ਼ਾਹ ਦੇ ਦਰਬਾਰ ਸ਼ਿਕਾਇਤ ਗਈ। ਅਗਲੇ ਦਿਨ ਮੀਰੀ ਪੀਰੀ ਦੇ ਦਾਤੇ ਨੇ ਪੈਂਦੇ ਖਾਨ ਨੂੰ ਬੁਲਾਇਆ। ਜਦੋਂ ਪੈਂਦੇ ਖਾਨ ਆਇਆ, ਸਤਿਗੁਰੂ ਪਾਤਸ਼ਾਹ ਕਹਿੰਦੇ, ਪੈਂਦੇ ਖਾਨ, ਬਾਬਾ ਗੁਰਦਿੱਤਾ ਜੀ ਦਾ ਬਾਜ ਤੇਰੇ ਘਰ ਹੈ? ਕਹਿੰਦੇ ਝੂਠ ਬੋਲ ਗਿਆ। ਸੱਚੇ ਪਾਤਸ਼ਾਹ, ਅਸੀਂ ਤਾਂ ਬਾਜ ਵੇਖਿਆ ਹੀ ਨਹੀਂ। ਸਤਿਗੁਰੂ ਕਹਿੰਦੇ ਸੱਚ ਕਰਕੇ ਕਹਿਣਾ? ਕਹਿੰਦਾ ਮੈਂ ਤੁਹਾਡੇ ਪਵਿੱਤਰ ਚਰਨਾਂ ਦੀ ਕਸਮ ਖਾ ਕੇ ਕਹਿਣਾ, ਅਸੀਂ ਬਾਜ ਨਹੀਂ ਵੇਖਿਆ। ਸਤਿਗੁਰੂ ਪਾਤਸ਼ਾਹ ਕਹਿੰਦੇ, ਪੈਂਦੇ ਖਾਨ, ਜਿਹੜੀ ਪੋਸ਼ਾਕ ਤਲਵਾਰ ਘੋੜਾ ਤੈਨੂੰ ਦਿੱਤੇ ਸਨ ਤੇਰੇ ਕੋਲ ਹੈ, ਉਹ ਬਖਸ਼ਿਸ਼ਾਂ ਅੱਗੇ ਤਾਂ ਨਹੀਂ ਦਿੱਤੀਆਂ? ਕਹਿਣ ਲੱਗਾ, ਸੱਚੇ ਪਾਤਸ਼ਾਹ ਕੀ ਗੱਲ ਕਰਦੇ ਹੋ, ਉਹ ਚੀਜ਼ਾਂ ਮੇਰੇ ਕੋਲੇ ਹੈ, ਘਰ ਪਈਆਂ, ਮੈਨੂੰ ਤੁਹਾਡਾ ਹੁਕਮ ਬਾਹਰੋਂ ਬਾਹਰ ਮਿਲ ਗਿਆ, ਮੈਂ ਬਾਹਰੋਂ ਬਾਹਰ ਆ ਗਿਆ। ਸਤਿਗੁਰੂ ਕਹਿੰਦੇ ਸੱਚ ਕਰਕੇ ਕਹਿਣਾ? ਕਹਿੰਦਾ ਸੱਚੇ ਪਾਤਸ਼ਾਹ ਮੈਂ ਤੁਹਾਡੇ ਪਵਿੱਤਰ ਚਰਨਾਂ ਦੀ ਕਸਮ ਖਾ ਕੇ ਕਹਿਣਾ, ਉਹ ਤਿੰਨੇ ਚੀਜ਼ਾਂ ਮੇਰੇ ਘਰ ਹੈ, ਮੇਰੇ ਕੋਲ ਹੈ ਤੇ ਬਾਜ ਸਾਡੇ ਕੋਲ ਨਹੀਂ। ਸਤਿਗੁਰੂ ਪਾਤਸ਼ਾਹ ਕਹਿੰਦੇ ਬਹਿ ਜਾ। ਬਿਠਾਲ ਲਿਆ। ਦਰਬਾਰ ਵਿੱਚ ਬਾਬਾ ਬਿਧੀ ਚੰਦ ਸਾਹਿਬ ਨੂੰ ਦਿੱਤਾ ਥਾਪੜਾ। ਬਾਬਾ ਬਿਧੀ ਚੰਦ ਸਾਹਿਬ ਨੇ ਉਹਦਾ ਜਵਾਈ ਦਾ ਘਰ ਮਾਰਿਆ ਛਾਪਾ। ਗਰਮੀ ਦੀ ਰੁੱਤ, ਜਵਾਈ ਸੁੱਤਾ ਪਿਆ, ਪੋਸ਼ਾਕ ਤਲਵਾਰ ਘੋੜਾ ਤੇ ਬਾਜ, ਚਾਰੇ ਚੀਜ਼ਾਂ ਉਹਦਾ ਜਵਾਈ ਦੇ ਘਰੋਂ ਲੱਭ ਗਈਆਂ। ਬਾਬਾ ਬਿਧੀ ਚੰਦ ਸਾਹਿਬ ਲੈ ਕੇ ਸਤਿਗੁਰੂ ਪਾਤਸ਼ਾਹ ਦੇ ਦਰਬਾਰ ਵਿੱਚ ਆਇਆ। ਕਹਿਣ ਲੱਗਿਆ, ਸੱਚੇ ਪਾਤਸ਼ਾਹ ਇਹ ਝੂਠ ਬੋਲਦਾ, ਆਹ ਚੀਜ਼ਾਂ ਤਾਂ ਜਵਾਈ ਦੇ ਘਰੋਂ ਮਿਲਦੀਆਂ। ਹੁਣ ਪੈਂਦੇ ਖਾਂ ਹੰਕਾਰ ਵਿੱਚ ਆ ਗਿਆ।
ਜਿਹੜਾ ਦਾਤੇ ਨੇ ਪਾਲਿਆ ਉਹਦੇ ਦਰਬਾਰ 'ਚ ਖੜਾ ਤੇ ਛੇਵੇਂ ਪਾਤਸ਼ਾਹ ਦੇ ਖਿਲਾਫ ਬੋਲਦਾ। ਜਦੋਂ ਖਿਲਾਫ ਬੋਲਣ ਲੱਗ ਗਿਆ ਨਾ, ਫਿਰ ਗੁਰੂ ਕੇ ਸਿੱਖਾਂ ਤੋਂ ਜਰਿਆ ਨਹੀਂ ਗਿਆ। ਜਿਹੜਾ ਗੁਰੂ ਦਾ ਸਿੱਖ ਹੈ ਉਹ ਆਪਣੇ ਗੁਰੂ ਦੀ ਨਿੰਦਿਆ ਨਹੀਂ ਸੁਣ ਸਕਦਾ। ਕਹਿੰਦੇ ਬਾਬਾ ਬਿਧੀ ਚੰਦ ਸਾਹਿਬ ਨੇ ਸੇਵਾ ਕਰ ਦਿੱਤੀ, ਫੜਿਆ ਡੋਲੇ ਤੋਂ ਦਰਬਾਰ ਚੋਂ ਕੱਢ ਦਿੱਤਾ। ਹੁਣ ਪੈਂਦੇ ਖਾਨ ਰੋਂਦਾ ਰੋਂਦਾ ਘਰ ਗਿਆ, ਆਪਣੇ ਜਵਾਈ ਨੂੰ ਕਹਿਣ ਲੱਗਿਆ ਮੈਨੂੰ ਗੁਰੂ ਨੇ ਕੁੱਟਿਆ, ਗੁਰੂ ਤੋਂ ਬਦਲਾ ਲੈਣਾ। ਜਲੰਧਰ ਦਾ ਸੂਬੇਦਾਰ ਕੁਤਬਦੀਨ ਪੈਂਦੇ ਖਾਨ ਦੇ ਚਾਚੇ ਦਾ ਪੁੱਤ ਭਰਾ ਸੀ। ਹੁਣ ਸਹੁਰਾ ਜਵਾਈ ਉਹਦੇ ਕੋਲ ਚਲੇ ਗਏ। ਪੈਂਦੇ ਖਾਨ ਨੇ ਆਖਿਆ ਜੀ ਮੈਨੂੰ ਛੇਵੇਂ ਸਤਿਗੁਰੂ ਨੇ ਕੁੱਟਿਆ, ਉਹ ਤਾਂ ਬਦਲਾ ਲੈਣਾ। ਕੁਤਬਦੀਨ ਕਹਿਣ ਲੱਗਿਆ ਉਹ ਪੈਂਦੇ ਖਾਨ, ਆਪਾਂ ਸਤਿਗੁਰੂ ਪਾਤਸ਼ਾਹ ਨੂੰ ਜਿੱਤ ਨਹੀਂ ਸਕਦੇ, ਆਪਾਂ ਇੱਕ ਕੰਮ ਕਰਦੇ ਹਾਂ।